ਨਰੇਸ਼ ਕੁਮਾਰ ਜੀ ਨਰੇਸ਼ ਜੀ ਜੀ ਐਫਪੀ ਦਾ ਜੀ ਵੀ ਤੁਹਾਡੇ ਉਪਰ ਪਿਆਰ ਕਿੰਨਾ ਕੁ ਫਰਕ ਆਉਂਦਾ ਸਿਰਵਾ ਨੂੰ ਪਰਕ ਬਹੁਤ ਹੈ ਜੀ ਲੋਕਾਂ ਦਾ ਰੁਝਾਨ ਤੇ ਵਧੀ ਜਾਂਦਾ ਹਲਕਾ ਹਲਕਾਰ ਜਾਂ ਵਧੀ ਜਾਂਦਾ ਹੈਗਾ ਜਿ세 ਦੇ ਜਨਸੰਖਿਆ ਹੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਵੈਸੇ ਹੀ ਫਰਕ ਪੈ ਜਾਂਦਾ ਹੈਗਾ ਚਾਹੇ ਨੀ ਲੜੀ ਨਾ ਕਾਫੀ ਫਰਕ ਪਿਆ ਸੀਗਾ ਦੂਜੀ ਵਾਰ ਪਹਾ 3 4 5 ਸਾਲ ਤੋਂ ਚੈਨਾ ਦੀ ਲੜੀ ਦਾ ਬਹੁਤ ਫਰਕ ਪਿਆ ਹੈਗਾ ਲੋਕੀ ਤੇ ਬਿਲਕੁਲ ਹੀ ਪਾਣੀ ਦੇ ਦੀਵੇ ਜਗਾਣ ਲੱਗੇ ਹੁਣ ਫਿਰ ਲੋਕਾਂ ਦਾ ਰੁਝਾਨ ਦੇਖੋ ਜੋ ਸੱਚ ਹੈ ਸੱਚ ਹਾਲ ਤੇ ਪਾਸੇ ਜਾਣਾ ਪੈਣਾ ਇਹ ਆ ਕੀ ਸਾਂਦਾਰਾ ਗੱਲਬਾਤ ਚੋ ਕਦੇ ਘਰ ਕੀ ਲੜੀ ਦੇ ਨਾਲੋਂ ਲੋਕੀ ਜੀਵਿਆਂ ਵੱਲ ਧਿਆਨ ਕਿਉਂ ਜ਼ਿਆਦਾ ਦੇ ਰਹੇ ਹਾਂ ਹਾਂਜੀ ਜੀ ਜੀਵਿਆਂ ਨੂੰ ਦੇਖੋ ਜੀ ਪ੍ਰਮਾਤਮਾ ਲੱਗਦਾ ਆਪਾਂ ਕਿਹ ਚੀਜ਼ ਨਾਲ ਛੇੜਾਤ ਕਰਦੇ ਆ ਤੇ ਫੇ ਨੁਕਸਾਨ ਵੀ ਚਲਣਾ ਪੈਂਦਾ ਪ੍ਰਮਾਤਮਾ ਰੋਸ ਜਾਂਦੇ ਹੈਗੇ ਤੇ ਜਿਹੜਾ ਕੁਦਰਤੀ ਚੀਜ਼ ਹੈਗੀ ਉਹ ਤੇ ਕੁਦਰਤੀ ਹੈ ਨਾ ਉਹ ਕਿਸੇ ਦਾ ਕੁਛ ਨਹੀਂ ਗਾ ਮਲੇ ਬੰਦਾ ਜਿੰਨਾ ਮਰਜ਼ੀ ਸਿਆਣਾ ਹੋ ਜਾਏ ਭਗਵਾਨ ਤੋਂ ਗਾਹ ਤਾਂ ਕੋਈ ਜਾ ਹੀ ਨਹੀਂ ਸਕਦਾ ਅਸਲ ਪਰੰਪਰਾ ਕੀ ਇਹ ਪੁਰਾਣੀ ਜਿਹੜੀ ਆ ਇਹ ਜਦੋਂ શ્રી ਰਾਮਚੰਦਰ ਜੀ ਯੁੱਧਿਆ ਵਾਪਸ ਆਏ ਸੀ ਸ਼੍ਰੀਲੰਕਾ ਤੋਂ ਜਦੋਂ ਯੁੱਧ ਜਿੱਤ ਕੇ ਇਹ ਵਰ ਦੀਪਵਾਲੀ ਮਨਾਈ ਗਈ ਸੀ ਇਹਦੇ ਖੁਸ਼ੀ ਦੇ ਵਿੱਚ ਦੀਵਾਲੀ ਮਨਾਈ ਗਈ ਸੀ ਤੇ ਉਦੋਂ ਤੋਂ ਹੀ ਇਹ ਘਰਾਂ ਦੇ ਸਰਵਾ ਤੇਲ ਬਾਲਨਾ ਬਹੁਤ ਸੁਗੰਧਾ ਕੰਮ ਹੈਗਾ ਵਿਹਾਰ ਘਰ ਦੇ ਵਿੱਚ ਵੱਧ ਤੋਂ ਵੱਧ ਲੋਕ ਮਿੱਟੀ ਦੇ ਦੀਵੇ ਜਲਾਉਂਦੇ ਆ ਤੇ ਲక్ష్ਮੀ ਦੀ ਪੂਜਾ ਕਰਦੇ ਆ ਤੇ ਸਭ ਦੇ ਘਰ ਬਦਲੇ ਅੱਜ ਦਾ ਦਿਨ ਕਿੱਸਾ ਤੈਨੂੰ ਹੁੰਦਾ ਗਰੀਬ ਤੋਂ ਗਰੀਬ ਅਮੀਰ ਤੋਂ ਅਮੀਰ ਭਾਵੇਂ ਕਿਸੇ ਕੋਲ ਪੈਸਾ ਹੋਵੇ ਨਾ ਹੋਵੇ ਲੇਕਿਨ ਅੱਜ ਦੇ ਦਿਨ ਬਹੁਤ ਖਰਚਾ ਕਰਦੇ ਦੀਵਾਲੀ ਤੇ ਹਰ ਬੰਦਾ ਕਰਦਾ ਭਾਵੇਂ ਕੋਈ 100 ਰੁਪਏ ਦਿਹਾੜੀ ਕਰਦਾ ਤੇ ਭਾਵੇਂ ਕੋਈ 1000 ਰੁਪਏ ਦਿਹਾੜੀ ਇਹ ਤਿਵਾਰ ਹੀ ਐਸਾ ਬਣਿਆਗਾ ਕਿ ਇਹ ਤੇ ਹਰ ਬੰਦਾ ਇੱਕ ਦਿਨ ਖੁਸ਼ ਹੋ ਜਾਂਦਾ ਲੋਕਾਂ ਨੂੰ ਕੀ ਮੈਸੇਜ ਹੈ ਆਈ ਲੋਕਾਂ ਨੂੰ ਤੇ ਆਉ ਮੈਸੇਜ ਦਿੰਨੇ ਕਿ ਫਰਸਤੀ ਨਾਲ ਨਾ ਬਈ ਹਰਕਤਾਂ ਕਰੋ ਤੇ ਆਪਣੇ ਜੋ ਸਿਸਟਮ ਬਣਿਆ ਉਹਦੇ ਨਾਲ ਤੁਰੇ ਰਹੋ ਸਾਨੂੰ ਇਹ ਲਾਲਚ ਨਹੀਂ ਗਏ ਤੁਸੀਂ ਮਿੱਟੀ ਦੇ ਭਾਂਡੇ ਵਰਤੋਗੇ ਸਾਨੂੰ ਰੋਟੀ ਮਿਲੇਗੀ ਇਹ ਗੱਲ ਨਹੀਂ ਹੈਗੀ ਰੋਟੀ ਤੇ ਮਿੰਦੀ ਭਗਵਾਨ ਨੇ ਸਭ ਕੋ ਦੇਣੀ ਲੇਕਿਨ ਤੁਸੀਂ ਮਿੱਟੀ ਦੇ ਭਾਂਡੇ ਦੇ ਜੋ ਵੀ ਚੀਜ਼ ਦਾਲ ਬਣਾਓਗੇ ਕੁਝ ਵੀ ਚੀਜ਼ ਬਣਾਓਗੇ ਹਰ ਇੱਕ ਚੀਜ਼ ਦਾ ਬੈਨੀਫਿਟ ਮਿਲੇਗਾ ਤੁਹਾਨੂੰ ਪਾਣੀ ਵੀ ਪੀਓਗੇ ਉਹਦਾ ਵੀ ਬੈਨੀਫਿਟ ਮਿਲੇਗਾ ਮਿੱਟੀ ਦੇ ਘੜੇ ਦਾ ਪਾਣੀ ਪੀਓਗੇ ਤੁਹਾਨੂੰ ਫਿਲਟਰ ਦਾ ਪਾਣੀ ਪੀਣ ਦੀ ਕੋਈ ਲੋੜ ਨਹੀਂ ਉਹ ਫਿਲਟਰ ਵਰਗਾ ਪਾਣੀ ਤੁਹਾਨੂੰ ਲੱਗੇਗਾ ਤੇ ਬਹੁਤ ਹੀ ਟੈਸਟ ਪਾਣੀ ਬਣਦਾ ਤੇ ਇਹ ਗੱਲ ਨਹੀਂ ਕਿ ਘੜਾ ਬਦਲ ਲਿਆ ਅੱਜ ਹੀ ਗਏ ਤੇ ਘੜੇ ਨੂੰ ਹੱਥ ਨਾ ਮਾਰੋ ਅੰਦਰੋਂ ਸਾਫ਼ ਕਰਕੇ ਤੇ ਚਾਰ ਮਹੀਨੇ ਪਾਣੀ ਪੀਂਦੇ ਰੋ ਮੜਾ ਇਹ ਠਲਾ ਕੇ ਤੇ ਛੱਡ ਦਿਓ ਬਾਰ